ਅਮਰੀਕਾ ਦੇ ਕਈ ਰਾਜ ਇਸ ਸਮੇਂ ਖਸਰੇ ਦੇ ਪ੍ਰਕੋਪ ਦਾ ਸਾਹਮਣਾ ਕਰ ਰਹੇ ਨੇ ਤੇ ਜੋ ਜਾਣਕਾਰੀ ਦੇ ਮੁਤਾਬਕ ਮਰੀਜ਼ਾਂ ਦੀ ਗਿਣਤੀ ਹੈ, ਉਹ 900 ਤੱਕ ਪਹੁੰਚਣ ਵਾਲੀ ਹੈ। ਦਰਅਸਲ 2024 ਦੇ ਵਿੱਚ ਵੀ ਉੱਥੇ ਖਸਰੇ ਦਾ ਪ੍ਰਕੋਪ ਹੈਗਾ ਸੀ, ਪਰ ਉਸ ਸਮੇਂ ਜਿਹੜੀ ਗਿਣਤੀ ਸੀ ਤੇ ਹੁਣ ਦੀ ਗਿਣਤੀ ਹੈ, ਉਸ ਦੇ ਨਾਲੋਂ 3 ਗੁਣਾ ਵੱਧ ਹੈ। ਇਹ ਜਾਣਕਾਰੀ ਅਮਰੀਕੀ ਰੋਗ ਨਿਯੰਤਰਣ ਤੇ ਰੋਕਥਾਮ ਕੇਂਦਰਾਂ ਦੁਆਰਾ ਜਾਰੀ ਕੀਤੇ ਗਏ ਅੰਕੜਿਆਂ ਦੇ ਵਿੱਚ ਦਿੱਤੀ ਗਈ ਹੈ। ਸੈਂਟਰ ਫਾਰ ਡਿਜ਼ੀਜ਼ ਕੰਟਰੋਲ ਯਾਨੀ ਕਿ CDC ਦੇ ਅਨੁਸਾਰ ਖਸਰੇ ਦੇ ਪੁਸ਼ਟੀ ਕੀਤੇ ਮਾਮਲਿਆਂ ਦੀ ਗਿਣਤੀ 884 ਹੈ, ਜੋ ਕਿ 2024 ਦੇ ਵਿੱਚ ਇਸ ਬਿਮਾਰੀ ਤੋਂ ਪੀੜਤ ਹੋਣ ਦੀ ਉਮੀਦ ਕੀਤੇ ਗਏ ਲੋਕਾਂ ਦੀ ਗਿਣਤੀ ਤੋਂ 3 ਗੁਣਾ ਹੈ। ਟੈਕਸਾਸ ਦੇ ਵਿੱਚ ਇਹ ਪ੍ਰਕੋਪ 3 ਮਹੀਨਿਆਂ ਤੋਂ ਚੱਲ ਰਿਹਾ ਹੈ ਤੇ ਮੰਗਲਵਾਰ ਤੱਕ 663 ਪੁਸ਼ਟੀ ਕੀਤੇ ਗਏ ਕੇਸਾਂ ਦੇ ਨਾਲ ਸਭ ਤੋਂ ਵੱਧ ਕੇਸ ਇੱਥੇ ਨੇ। ਇਹ ਬਿਮਾਰੀ ਨਿਊ ਮੈਕਸੀਕੋ, ਓਕਲਾਹੋਮਾ ਅਤੇ ਕੰਸਾਸ ਵਿੱਚ ਵੀ ਫੈਲ ਗਈ ਹੈ। ਪੱਛਮੀ ਟੈਕਸਾਸ ਦੇ ਵਿੱਚ ਦੋ ਬੱਚਿਆਂ ਦੀ ਜਾਨ ਇਸ ਦੇ ਕਾਰਨ ਚਲੀ ਗਈ ਹੈ। ਇਸ ਦੇ ਨਾਲ ਹੀ ਨਿਊ ਮੈਕਸੀਕੋ ਦੇ ਵਿੱਚ ਵੀ ਇੱਕ ਵਿਅਕਤੀ ਦੀ ਖਸਰੇ ਦੇ ਨਾਲ ਜਾਨ ਚਲੀ ਗਈ ਹੈ। ਇੰਡੀਆਨਾ, ਮਿਸ਼ੀਗਨ, ਮੋਂਟਾਨਾ, ਓਹੀਓ, ਪੈਨਸਿਲਵੇਨੀਆ ਅਤੇ ਟੈਨੇਸੀ ਵਿੱਚ ਵੀ ਖਸਰੇ ਦਾ ਪ੍ਰਕੋਪ ਫੈਲਿਆ ਹੋਇਆ ਹੈ। ਇਹਨਾਂ ਰਾਜਾਂ ਦੇ ਵਿੱਚ ਖਸਰੇ ਦੇ 3 ਜਾਂ ਵੱਧ ਮਾਮਲੇ ਨੇ, ਉਹਨਾਂ ਨੂੰ ਬਿਮਾਰੀ ਦੇ ਸਰਗਰਮ ਪ੍ਰਕੋਪ ਵਾਲੇ ਰਾਜਾਂ ਵਜੋਂ ਪਰਿਭਾਸ਼ਿਤ ਕੀਤਾ ਜਾਂਦਾ ਹੈ। ਖਸਰਾ ਪਹਿਲਾਂ ਸਾਹ ਪ੍ਰਣਾਲੀ ਨੂੰ ਪ੍ਰਭਾਵਿਤ ਕਰਦਾ ਹੈ, ਫਿਰ ਪੂਰੇ ਸਰੀਰ ਦੇ ਵਿੱਚ ਫੈਲ ਜਾਂਦਾ ਹੈ, ਜਿਸ ਦੇ ਨਾਲ ਤੇਜ਼ ਬੁਖਾਰ ਹੁੰਦਾ ਹੈ, ਨੱਕ ਵਗਣਾ, ਖੰਘ, ਲਾਲੀ ਤੇ ਅੱਖਾਂ ਦੇ ਵਿੱਚ ਪਾਣੀ ਆਉਣਾ ਤੇ ਸਰੀਰ ਤੇ ਧੱਫੜ ਹੁੰਦੇ ਨੇ। ਜ਼ਿਆਦਾਤਰ ਬੱਚੇ ਖਸਰੇ ਤੋਂ ਠੀਕ ਹੋ ਜਾਂਦੇ ਨੇ, ਪਰ ਇਸ ਲਾਗ ਦੇ ਕਾਰਨ ਨਮੂਨੀਆ, ਅੰਨ੍ਹਾਪਣ, ਦਿਮਾਗ ਦੇ ਵਿੱਚ ਸੋਜ ਅਤੇ ਇੱਥੋਂ ਤੱਕ ਕਿ ਜਾਨ ਵੀ ਜਾ ਸਕਦੀ ਹੈ। ਇਸ ਦਾ ਸਾਹਮਣਾ ਇਸ ਸਮੇਂ ਅਮਰੀਕਾ ਕਰ ਰਿਹਾ ਹੈ ਤੇ ਇੱਥੇ ਤਕਰੀਬਨ 900 ਲੋਕ ਇਸ ਬਿਮਾਰੀ ਤੋਂ ਗ੍ਰਸਤ ਨੇ। ਅਮਰੀਕਾ ਦੇ ਕਈ ਰਾਜ ਇਸ ਸਮੇਂ ਖਸਰੇ ਦੇ ਪ੍ਰਕੋਪ ਦਾ ਸਾਹਮਣਾ ਕਰ ਰਹੇ ਨੇ ਤੇ ਜੋ ਜਾਣਕਾਰੀ ਦੇ ਮੁਤਾਬਕ ਮਰੀਜ਼ਾਂ ਦੀ ਗਿਣਤੀ ਹੈ, ਉਹ 900 ਤੱਕ ਪਹੁੰਚਣ ਵਾਲੀ ਹੈ। ਦਰਅਸਲ 2024 ਦੇ ਵਿੱਚ ਵੀ ਉੱਥੇ ਖਸਰੇ ਦਾ ਪ੍ਰਕੋਪ ਹੈਗਾ ਸੀ, ਪਰ ਉਸ ਸਮੇਂ ਜਿਹੜੀ ਗਿਣਤੀ ਸੀ ਤੇ ਹੁਣ ਦੀ ਗਿਣਤੀ ਹੈ, ਉਸ ਦੇ ਨਾਲੋਂ 3 ਗੁਣਾ ਵੱਧ ਹੈ। ਇਹ ਜਾਣਕਾਰੀ ਅਮਰੀਕੀ ਰੋਗ ਨਿਯੰਤਰਣ ਤੇ ਰੋਕਥਾਮ ਕੇਂਦਰਾਂ ਦੁਆਰਾ ਜਾਰੀ ਕੀਤੇ ਗਏ ਅੰਕੜਿਆਂ ਦੇ ਵਿੱਚ ਦਿੱਤੀ ਗਈ ਹੈ। ਸੈਂਟਰ ਫਾਰ ਡਿਜ਼ੀਜ਼ ਕੰਟਰੋਲ ਯਾਨੀ ਕਿ CDC ਦੇ ਅਨੁਸਾਰ ਖਸਰੇ ਦੇ ਪੁਸ਼ਟੀ ਕੀਤੇ ਮਾਮਲਿਆਂ ਦੀ ਗਿਣਤੀ 884 ਹੈ, ਜੋ ਕਿ 2024 ਦੇ ਵਿੱਚ ਇਸ ਬਿਮਾਰੀ ਤੋਂ ਪੀੜਤ ਹੋਣ ਦੀ ਉਮੀਦ ਕੀਤੇ ਗਏ ਲੋਕਾਂ ਦੀ ਗਿਣਤੀ ਤੋਂ 3 ਗੁਣਾ ਹੈ। ਟੈਕਸਾਸ ਦੇ ਵਿੱਚ ਇਹ ਪ੍ਰਕੋਪ 3 ਮਹੀਨਿਆਂ ਤੋਂ ਚੱਲ ਰਿਹਾ ਹੈ ਤੇ ਮੰਗਲਵਾਰ ਤੱਕ 663 ਪੁਸ਼ਟੀ ਕੀਤੇ ਗਏ ਕੇਸਾਂ ਦੇ ਨਾਲ ਸਭ ਤੋਂ ਵੱਧ ਕੇਸ ਇੱਥੇ ਨੇ। ਇਹ ਬਿਮਾਰੀ ਨਿਊ ਮੈਕਸੀਕੋ, ਓਕਲਾਹੋਮਾ ਅਤੇ ਕੰਸਾਸ ਵਿੱਚ ਵੀ ਫੈਲ ਗਈ ਹੈ। ਪੱਛਮੀ ਟੈਕਸਾਸ ਦੇ ਵਿੱਚ ਦੋ ਬੱਚਿਆਂ ਦੀ ਜਾਨ ਇਸ ਦੇ ਕਾਰਨ ਚਲੀ ਗਈ ਹੈ। ਇਸ ਦੇ ਨਾਲ ਹੀ ਨਿਊ ਮੈਕਸੀਕੋ ਦੇ ਵਿੱਚ ਵੀ ਇੱਕ ਵਿਅਕਤੀ ਦੀ ਖਸਰੇ ਦੇ ਨਾਲ ਜਾਨ ਚਲੀ ਗਈ ਹੈ। ਇੰਡੀਆਨਾ, ਮਿਸ਼ੀਗਨ, ਮੋਂਟਾਨਾ, ਓਹੀਓ, ਪੈਨਸਿਲਵੇਨੀਆ ਅਤੇ ਟੈਨੇਸੀ ਵਿੱਚ ਵੀ ਖਸਰੇ ਦਾ ਪ੍ਰਕੋਪ ਫੈਲਿਆ ਹੋਇਆ ਹੈ। ਇਹਨਾਂ ਰਾਜਾਂ ਦੇ ਵਿੱਚ ਖਸਰੇ ਦੇ 3 ਜਾਂ ਵੱਧ ਮਾਮਲੇ ਨੇ, ਉਹਨਾਂ ਨੂੰ ਬਿਮਾਰੀ ਦੇ ਸਰਗਰਮ ਪ੍ਰਕੋਪ ਵਾਲੇ ਰਾਜਾਂ ਵਜੋਂ ਪਰਿਭਾਸ਼ਿਤ ਕੀਤਾ ਜਾਂਦਾ ਹੈ। ਖਸਰਾ ਪਹਿਲਾਂ ਸਾਹ ਪ੍ਰਣਾਲੀ ਨੂੰ ਪ੍ਰਭਾਵਿਤ ਕਰਦਾ ਹੈ, ਫਿਰ ਪੂਰੇ ਸਰੀਰ ਦੇ ਵਿੱਚ ਫੈਲ ਜਾਂਦਾ ਹੈ, ਜਿਸ ਦੇ ਨਾਲ ਤੇਜ਼ ਬੁਖਾਰ ਹੁੰਦਾ ਹੈ, ਨੱਕ ਵਗਣਾ, ਖੰਘ, ਲਾਲੀ ਤੇ ਅੱਖਾਂ ਦੇ ਵਿੱਚ ਪਾਣੀ ਆਉਣਾ ਤੇ ਸਰੀਰ ਤੇ ਧੱਫੜ ਹੁੰਦੇ ਨੇ। ਜ਼ਿਆਦਾਤਰ ਬੱਚੇ ਖਸਰੇ ਤੋਂ ਠੀਕ ਹੋ ਜਾਂਦੇ ਨੇ, ਪਰ ਇਸ ਲਾਗ ਦੇ ਕਾਰਨ ਨਮੂਨੀਆ, ਅੰਨ੍ਹਾਪਣ, ਦਿਮਾਗ ਦੇ ਵਿੱਚ ਸੋਜ ਅਤੇ ਇੱਥੋਂ ਤੱਕ ਕਿ ਜਾਨ ਵੀ ਜਾ ਸਕਦੀ ਹੈ। ਇਸ ਦਾ ਸਾਹਮਣਾ ਇਸ ਸਮੇਂ ਅਮਰੀਕਾ ਕਰ ਰਿਹਾ ਹੈ ਤੇ ਇੱਥੇ ਤਕਰੀਬਨ 900 ਲੋਕ ਇਸ ਬਿਮਾਰੀ ਤੋਂ ਗ੍ਰਸਤ ਨੇ।